ਸ਼੍ਰੀ ਮੁਕਤਸਰ ਸਾਹਿਬ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਕਰਵਾਏ ਗਏ 9ਵੇਂ ਕੌਮੀ ਪਸ਼ੂ ਧਨ ਚੈਂਪੀਅਨਸ਼ਿਪ ਦੀ ਸਮਾਪਤੀ ਹੋ ਗਈ, ਜਿਸ 'ਚ 7000 ਤੋਂ ਵੱਧ ਪਸ਼ੂਆਂ ਨੇ 70 ਵੱਖ-ਵੱਖ ਮੁਕਾਬਲਿਆਂ 'ਚ ਹਿੱਸਾ ਲਿਆ। ਮੁਕਾਬਲਿਆਂ ਦੇ ਜੇਤੂ ਪਸ਼ੂ ਪਾਲਕਾਂ ਨੂੰ 1.5 ਕਰੋੜ ਦੇ ਨਗਦ ਇਨਾਮਾਂ ਨਾਲ ਪੰਜਾਬ ਦੇ ਡਿਪਟੀ ਸੀਐਮ ਸੁਖਬੀਰ ਬਾਦਲ ਵੱਲੋਂ ਸਨਮਾਨਿਤ ਕੀਤਾ ਗਿਆ।
ਜਰਸੀ ਨਸਲ ਦੀ ਗਾਂ ਆਪਣੀ ਬਰੀਡ ਦੇ ਵਿੱਚ ਫਸਟ ਅਤੇ ਚੈਂਪੀਅਨਸ਼ਿਪ ਦੇ ਵਿੱਚ ਸੈਕੰਡ ਰਨਰ ਅਪ ਦਾ ਇਨਾਮ ਜਿੱਤਿਆ ਵਾ। ਸਾਡੇ ਕੋਲੇ 100 ਦੇ ਕਰੀਬ ਜਾਨਵਰ ਨੇ ਤੇ ਜਰਸੀ ਦੀ ਇਹ ਵਿਸ਼ੇਸ਼ਤਾ ਹੈ ਕਿ ਇਸ ਦੀ ਫੈਟ 5-0 ਤੋਂ ਜ਼ਿਆਦਾ ਹੁੰਦੀ ਹੈ। ਦੁੱਧ ਪੀਣ ਦੇ ਲਈ ਬਹੁਤ ਹੀ ਫਾਇਦੇਮੰਦ ਹੈ ਇਸ ਦਾ।
ਇਹ ਨੀਲੀ ਰਾਵੀ ਦਾ ਝੋਟਾ ਜੀ।
ਠੀਕ ਹੈ।
ਇਹ ਫਸਟ ਪੋਜੀਸ਼ਨ ਤੇ ਆਇਆ ਜੀ। ਚੈਂਪੀਅਨ ਬਣਿਆ ਮੁਕਤਸਰ ਮੇਲੇ ਦਾ। ਇਹ ਨਸਲ ਬਹੁਤ ਹੀ ਵਧੀਆ ਜੀ, ਬਹੁਤ ਹੀ ਦੁੱਧ ਦਿੰਦੀ ਆ ਜੀ, 20 ਤੋਂ 25 ਲੀਟਰ ਤੱਕ ਦੁੱਧ ਦਿੰਦੀ ਆ। ਬਹੁਤ ਹੀ ਸੀਲ ਆ, ਠੰਡੀਆਂ ਮੱਝਾਂ।
ਕੀ ਸਾਂਭ ਸੰਭਾਲ ਕੀ ਤੁਸੀਂ ਡਾਈਟ ਡੂਟ ਕੀ ਦਿੰਦੇ ਹੋ ਉਹਨੂੰ, ਕੀ ਖਾਣ ਪੀਣ ਨੂੰ?
ਇਹਨੂੰ 10 ਕਿਲੋ ਰੋਜ਼ ਦਾ ਦਾਣਾ ਪਾਉਂਦੇ ਆ ਜੀ।
ਠੀਕ ਹੈ।
5 ਕਿਲੋ ਦੁੱਧ ਪਿਆਉਂਦੇ ਆ ਜੀ।
ਹਾਂ ਹਾਂ
ਤੇ ਦੂਸਰਾ ਜੋ ਫਲ ਫਰੂਟ ਸੇਬ ਚਾਰਦੇ ਆ 5-4 ਕਿਲੋ ਰੋਜ਼, 5 ਕਿਲੋ ਰੋਜ਼ ਡੇਲੀ ਦੇ ਜੀ।
ਇਸ ਮੌਕੇ ਤੇ ਡਿਪਟੀ ਸੀਐਮ ਵੱਲੋਂ ਅਗਲੇ ਸਾਲ ਇਨਾਮੀ ਰਾਸ਼ੀ ਵਧਾ ਕੇ 2 ਕਰੋੜ ਰੁਪਏ ਕਰਨ ਦਾ ਐਲਾਨ ਕੀਤਾ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ, Jagbani ਟੀਵੀ।